ਸੀ ਚੱਲੇ ਤੇਰਾ ਚੈਨ, ਤੂੰ ਖੋਈ ਨਾ ਸਜਣਾ, ਮੈਨੂੰ ਮਰੀ ਨੂੰ ਸੀਨੇ ਲਾ ਕੇ ਤੂੰ ਰੋਈ ਨਾ ਸਜਣਾ, ਤੂੰ ਰੋਈ।
ਹਾਲੇ ਭਾਬੀ, ਮੈਂ ਇੱਥੇ ਹਫ਼ਤਾ ਕੁ ਤਾਂ ਹੈਗਾ ਗਾ।
ਬਸ ਹਫ਼ਤਾ ਹੀ?
ਹਾਂਜੀ, ਫਿਰ ਮੈਨੂੰ ਜ਼ਰੂਰੀ ਕੰਮ ਆ ਨਾ, ਮੈਨੂੰ ਜਾਣਾ ਪਊਗਾ।
ਜੇ ਤੁਸੀਂ ਚਲੇ ਗਏ, ਸਾਡਾ ਤਾਂ ਵੀ ਨਹੀਂ ਦਿਲ ਲੱਗਣਾ ਤੁਹਾਡੇ ਬਿਨਾਂ।
ਕੋਈ ਗੱਲ ਨਹੀਂ ਭਾਬੀ, ਹਜੇ ਹਫ਼ਤਾ ਤਾਂ ਹੈਗਾ ਹੀ ਆ।
ਹਾਏ, ਕਿੰਨਾ ਹੈਂਡਸਮ ਆ! ਕਾਸ਼ ਇਹ ਮੈਨੂੰ ਪਹਿਲਾਂ ਮਿਲਿਆ ਹੁੰਦਾ। ਚੱਲ ਬੁਲਾ ਕੇ ਤਾਂ ਦੇਖਾਂ ਇੱਕ ਵਾਰ।
ਵਿਸ਼ਾਲੀ, ਵਿਸ਼ਾਲੀ, ਕੀ ਹਾਲ ਹੈ? ਓ ਹੈਲੋ ਵਿਸ਼ਾਲੀ, ਕਿੱਥੇ ਖੋਈ ਹੋਈ ਆ?
ਕਿਵੇਂ ਬੁਲਬੁਲ, ਤੂੰ ਇੱਥੇ?
ਮੈਂ ਤਾਂ ਠੀਕ ਆ, ਤੂੰ ਐਂ ਦੱਸ, ਤੈਨੂੰ ਕੀ ਹੋਇਆ? ਤੈਨੂੰ ਮੇਰੇ ਆਉਣ ਦੀ ਖਬਰ ਵੀ ਨਹੀਂ ਹੋਈ?
ਨਹੀਂ ਨਹੀਂ, ਮੇਰਾ ਧਿਆਨ ਨਹੀਂ ਸੀ। ਆ ਬੈਠ। ਹੋ ਦੱਸ, ਕੱਲੀਆਂ ਹੀ ਆ, ਭਾਜੀ ਨਹੀਂ ਹੈਗੇ?
ਨਾ, ਤੇਰੇ ਭਾਜੀ ਨਾ ਕੰਪਨੀ ਵੱਲੋਂ ਟੂਰ ਤੇ ਗਏ ਹੋਏ ਨੇ ਸਿੰਗਾਪੁਰ, ਤੇ ਮੈਂ ਘਰੇ ਇਕੱਲੀ ਸੀਗੀ, ਮੈਂ ਸੋਚਿਆ ਥੋੜੇ ਦਿਨਾਂ ਲਈ ਤੇਰੇ ਘਰੇ ਆ ਜਾ।
ਚੱਲ ਵਧੀਆ ਕੀਤਾ ਤੂੰ ਆ ਗਈ, ਤੇਰੇ ਨਾਲ ਮੇਰਾ ਵੀ ਦਿਲ ਲੱਗ ਜਾਊਗਾ।
ਕੀ ਗੱਲ, ਸਾਡੀ ਸ਼ਾਲੂ ਦਾ ਦਿਲ ਨਹੀਂ ਲੱਗਦਾ, ਉਹ ਵੀ ਭਾਜੀ ਕੋਲ ਰਹਿ ਕੇ?
ਛੱਡ ਬੁਲਬੁਲ, ਮਜ਼ਾਕ ਨਾ ਕਰ। ਚੱਲ ਤੂੰ ਐ ਕਰ, ਤੂੰ ਬੈਠ, ਮੈਂ ਤੇਰੇ ਵਾਸਤੇ ਕੁਝ ਖਾਣ ਨੂੰ ਲੈ ਕੇ ਆਉਣੀ ਆ। ਤੂੰ ਦੱਸ, ਚਾਹ ਪੀਂਗੀ, ਕੌਫੀ ਜਾਂ ਜੂਸ?
ਨਹੀਂ ਨਹੀਂ ਵਿਸ਼ਾਲੀ, ਹਜੇ ਮੈਂ ਕੁਛ ਨਹੀਂ ਖਾਣਾ ਪੀਣਾ, ਬਸ ਤੂੰ ਮੇਰੇ ਕੋਲ ਬੈਠੀ ਰਹਿ ਤੇ ਗੱਲਾਂ ਮਾਰੀ ਜਾਂਦੇ ਆਪਾਂ। ਜਦ ਮੇਰਾ ਕੁਛ ਖਾਣ ਨੂੰ ਦਿਲ ਕਰੂ ਨਾ, ਮੈਂ ਤੈਨੂੰ ਆਪੇ ਕਹਿ ਦੇਣਾ।
ਚੱਲ ਠੀਕ ਆ, ਫਿਰ ਮੈਨੂੰ ਦੱਸ ਦੀ ਜਦੋਂ ਖਾਣਾ ਪੀਣਾ ਹੋਇਆ, ਮੈਂ ਬਣਾ ਲਿਆਉਂਗੀ ਤੇਰੇ ਵਾਸਤੇ।
ਠੀਕ ਹੈ। ਨਾਲੇ ਮੈਨੂੰ ਐਂ ਦੱਸ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ, ਜਦੋਂ ਮੈਂ ਭਾਜੀ ਦੀ ਗੱਲ ਕੀਤੀ ਤੂੰ ਐਵੇਂ ਸੈਡ ਜਿਹਾ ਰਿਐਕਟ ਕਿਉਂ ਕਰਿਆ? ਕੋਈ ਤੁਹਾਡੇ 'ਚ ਲੜਾਈ ਤਾਂ ਨਹੀਂ ਹੋਈ?
ਨਹੀਂ ਨਹੀਂ, ਸਾਡੇ 'ਚ ਕੀ ਲੜਾਈ ਹੋਣੀ ਆ, ਸਾਡਾ ਤਾਂ ਬਹੁਤ ਪਿਆਰ ਆ। ਤੂੰ ਮੈਨੂੰ ਐਂ ਦੱਸ, ਤੂੰ ਕਿਉਂ ਨਹੀਂ ਗਈ ਸਿੰਗਾਪੁਰ? ਤੂੰ ਵੀ ਚਲੀ ਜਾਂਦੀ, ਨਾਲੇ ਉਹ ਤਾਂ ਘੁੰਮਣ ਲਈ ਬਹੁਤ ਵਧੀਆ ਜਗ੍ਹਾ।
ਐਂ ਤਾਂ ਮੈਨੂੰ ਪਤਾ ਵੀ ਘੁੰਮਣ ਲਈ ਉਹ ਬਾਹਲੀ ਵਧੀਆ ਪਲੇਸ ਹੈ, ਪਰ ਮੈਂ ਐਵੇਂ ਜਾ ਨਹੀਂ ਸਕਦੀ ਕਿਉਂਕਿ ਤੇਰੇ ਭਾਜੀ ਨਾ ਕਿਸੇ ਪ੍ਰੋਜੈਕਟ ਦੇ ਸਿਲਸਿਲੇ 'ਚ ਸਿੰਗਾਪੁਰ ਗਏ ਨੇ, ਫਿਰ ਮੈਂ ਉੱਥੇ ਕਿਵੇਂ ਜਾ ਸਕਦੀ ਸੀ? ਜੇ ਤਾਂ ਉਹ ਐਵੇਂ ਘੁੰਮਣ ਗਏ ਹੁੰਦੇ ਫਿਰ ਤਾਂ ਮੈਨੂੰ ਨਾਲ ਹੀ ਲੈ ਜਾਂਦੇ।
ਹਾਂ ਚੱਲ ਕੋਈ ਨਾ, ਉਹਨਾਂ ਨੂੰ ਆਹ ਕੰਮ ਪੂਰਾ ਕਰਿਆ ਹੁੰਦੇ, ਫਿਰ ਦੋਨੇ ਨੇ ਸਪੈਸ਼ਲ ਚਲੇ ਜਾਇਓ ਉੱਥੇ ਘੁੰਮਣ।
ਲੈ ਅਸੀਂ ਕਿਉਂ, ਤੁਸੀਂ ਵੀ ਨਾਲ ਚੱਲਿਓ ਫਿਰ।
ਹਾਂ ਕੋਈ ਨਾ, ਚੱਲ ਪਾਂਗੇ। ਮੇਰੀ ਗੱਲ ਸੁਣ, ਮੈਂ ਤੇਰੇ ਵਾਸਤੇ ਥੋੜੀ ਜਿਹੀ ਕੌਫੀ ਬਣਾ ਲੈਣੀ ਆ।
ਚੱਲ ਠੀਕ ਹੈ, ਮੈਨੂੰ ਪਤਾ ਤੂੰ ਜ਼ਿੱਦੀ ਐ, ਐ ਤਾਂ ਮੰਨਣਾ ਨਹੀਂ।
ਹਾਂ, ਨਾਲੇ ਤੇਰੇ ਬਹਾਨੇ ਮੈਂ ਪੀ ਲੂੰਗੀ। ਚੱਲ ਮੈਂ ਲਿਆਉਣੀ ਬਣਾ ਕੇ।
ਠੀਕ ਹੈ।
ਵਾਹ ਵਿਸ਼ਾਲੀ, ਮੈਂ ਕਹਿਣ ਹੀ ਲੱਗੀ ਸੀ ਕੌਫੀ ਬਹੁਤ ਟੇਸਟੀ ਬਣਾਈ ਹੈ।
ਕਾਫੀ ਕਿਵੇਂ ਬਣੀ? ਬਸ ਰੋਜ਼ ਰੋਜ਼ ਬਣਾ ਕੇ ਆਦਤ ਹੋਈ ਪਈ ਆ, ਮੈਂ ਵੀ ਕਾਫੀ ਪੀਣੀ ਰੋਜ਼।
ਅੱਛਾ ਅੱਛਾ।
ਚੱਲ ਮੈਨੂੰ ਐਂ ਦੱਸ ਬੁਲਬੁਲ, ਤੇਰੀ ਮੈਰਿਡ ਲਾਈਫ ਕਿਵੇਂ ਚੱਲ ਰਹੀ ਹੈ? ਖੁਸ਼ ਤਾਂ ਹੈ?
ਖੁਸ਼ ਕੀ, ਮੈਂ ਤਾਂ ਬਹੁਤ ਖੁਸ਼ ਹਾਂ। ਤੇਰੇ ਭਾਜੀ ਦਾ ਸੁਭਾਅ, ਉਹਨਾਂ ਬਾਰੇ ਤਾਂ ਪੁੱਛ ਹੀ ਨਾ। ਉਹ ਕਿਹੜਾ ਸੁਪਨਾ ਹੈ ਜਿਹੜਾ ਅੱਜ ਤੱਕ ਉਹਨਾਂ ਨੇ ਮੇਰਾ ਪੂਰਾ ਹੀ ਨਹੀਂ ਕੀਤਾ? ਜੋ ਚੀਜ਼ ਕਹਿ ਦਾ ਉਹ ਪਹਿਲੇ ਹਾਜ਼ਰ ਹੁੰਦੀ ਹੈ ਮੇਰੇ ਬੋਲਣ ਤੋਂ ਪਹਿਲਾਂ।
ਅੱਛਾ, ਚੱਲ ਵਧੀਆ, ਸਾਰੇ ਸੁਪਨੇ ਪੂਰੇ ਹੋਣੇ ਚਾਹੀਦੇ ਆ ਤੇ ਹਮਸਫਰ ਤਾਂ ਵਧੀਆ ਹੋਣਾ ਚਾਹੀਦਾ।
ਤੈਨੂੰ ਕੀ ਹੋਇਆ? ਤੂੰ ਐਵੇਂ ਸੈਡ ਕਿਉਂ ਆ? ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੈਗੀ ਵਿਸ਼ਾਲੀ। ਚੱਲ ਤੂੰ ਐਂ ਦੱਸ, ਮੇਰੇ ਬਾਰੇ ਤਾਂ ਸਾਰਾ ਕੁਝ ਪੁੱਛ ਲਿਆ, ਮੇਰੀ ਲਾਈਫ ਕਿਵੇਂ ਦੀ ਹੈ ਕਿਵੇਂ ਦੀ ਨਹੀਂ, ਤੇ ਆਪਣੇ ਬਾਰੇ ਤੂੰ ਦੱਸ, ਤੇਰੀ ਮੈਰਿਡ ਲਾਈਫ ਕਿੱਦਾਂ ਚੱਲਦੀ ਹੈ?
ਬਸ ਬੁਲਬੁਲ, ਮੇਰੀ ਮੈਰਿਡ ਲਾਈਫ ਬਾਰੇ ਤਾਂ ਪੁੱਛ ਹੀ ਨਾ, ਮੇਰੇ ਤਾਂ ਸਾਰੇ ਸੁਪਨੇ ਅਧੂਰੇ ਰਹਿ ਗਏ। ਕੀ ਸੋਚਿਆ ਸੀ ਤੇ ਜ਼ਿੰਦਗੀ ਨੇ ਕਿੱਥੇ ਲੈ ਕੇ ਖੜਾਤਾ।
ਕਿਉਂ, ਇਹੋ ਜਿਹਾ ਕੀ ਹੋ ਗਿਆ? ਭਾਜੀ ਤੈਨੂੰ ਖੁਸ਼ ਨਹੀਂ ਰੱਖਦੇ? ਤੇ ਭਾਜੀ ਦਾ ਸੁਭਾਅ ਕਿਵੇਂ ਦਾ ਹੈ?
ਬਸ ਯਾਰ ਬੁਲਬੁਲ, ਇੱਕ ਜ਼ਿੰਦਗੀ ਲੰਘੀ ਜਾਂਦੀ ਆ। ਸਹੀ ਦੱਸਾਂ ਤਾਂ ਨਾ, ਮੈਂ ਤਾਂ ਕਦੇ ਸੁਪਨੇ 'ਚ ਖੁਸ਼ੀ ਨਹੀਂ ਦੇਖੀ ਵਿਆਹ ਤੋਂ ਬਾਅਦ।
ਕੀ ਮਤਲਬ ਹੈ ਵਿਸ਼ਾਲੀ ਤੇਰਾ? ਤੂੰ ਖੁਸ਼ ਤਾਂ ਹੈਗੀ ਆ? ਤੂੰ ਮੈਨੂੰ ਖੁੱਲ ਕੇ ਗੱਲ ਦੱਸ, ਗੱਲ ਕੀ ਹੈ? ਮੈਂ ਤੇਰੀ ਫਰੈਂਡ ਨਹੀਂ, ਇੱਕ ਭੈਣ ਵੀ ਆ। ਦੱਸ ਮੈਨੂੰ ਕੀ ਗੱਲ ਹੈ?
ਬੁਲਬੁਲ, ਖੁਸ਼ ਤਾਂ ਇੱਕ ਨਾ ਹੀ ਆ। ਜਦੋਂ ਕੁੜੀ ਨੂੰ ਉਹਦੇ ਮਨਪਸੰਦ ਦਾ ਹਸਬੈਂਡ ਨਾ ਮਿਲੇ ਨਾ, ਫਿਰ ਉਹ ਕਿਵੇਂ ਖੁਸ਼ ਹੋ ਸਕਦੀ ਆ? ਤੇ ਤੂੰ ਭਾਜੀ ਦੀ ਗੱਲ ਹੀ ਸੁਣ ਲਾ, ਇਹ ਤਾਂ ਯਾਰ ਓਲਡ ਵਿਚਾਰਾਂ ਦੇ ਆ, ਮੇਰਾ ਕੋਈ ਸ਼ੌਂਕ ਨਹੀਂ ਪੂਰਾ ਕਰਦੇ ਹੈਗੇ। ਮੈਂ ਤਾਂ ਸਾਰਾ ਦਿਨ ਤਰਸਦੀ ਰਹਿਣੀ ਚੀਜ਼ਾਂ ਨੂੰ।
ਹਾਏ ਮੈਂ ਮਰ ਜਾ, ਮੈਂ ਕਦੇ ਸੋਚਿਆ ਨਹੀਂ ਸੀ ਵੀ ਤੇਰੀ ਜ਼ਿੰਦਗੀ 'ਚ ਇੰਨਾ ਕੁਝ ਹੋ ਜਾਊਗਾ। ਕੀ ਗੱਲ, ਤੇਰੇ ਘਰਦਿਆਂ ਨੇ ਦੇਖ ਕੇ ਨਹੀਂ ਰਿਸ਼ਤਾ ਕਰਿਆ ਹੈਗਾ ਵੀ ਮੁੰਡੇ ਵਾਲੇ ਕਿਵੇਂ ਦੇ ਨੇ ਕਿਵੇਂ ਦੇ ਨਹੀਂ?
ਬੁਲਬੁਲ, ਇਹ ਤਾਂ ਸੰਜੋਗਾਂ ਦੀ ਗੱਲ ਹੁੰਦੀ ਹੈ ਯਾਰ। ਪਤਾ ਨਹੀਂ ਘਰਦਿਆਂ ਨੇ ਇਕੱਲਾ ਪੈਸਾ ਦੇਖ ਲਿਆ, ਪਰ ਇਹ ਨਹੀਂ ਦੇਖਿਆ ਵੀ ਇੰਨੇ ਕੰਜੂਸ ਆ ਗਏ। ਮੈਂ ਤਾਂ ਬਹੁਤ ਪਛਤਾਉਣੀ ਆ, ਘਰਦਿਆਂ ਦੀ ਮਰਜ਼ੀ ਨਾਲ ਇੱਥੇ ਵਿਆਹ ਕਰਵਾ ਲਿਆ।
ਪਤਾ ਕੀ ਗੱਲ ਹੈ ਵਿਸ਼ਾਲੀ, ਜਿੰਨੇ ਪੈਸੇ ਹੁੰਦੇ ਨੇ ਨਾ, ਇਹ ਉਨੇ ਹੀ ਕੰਜੂਸ ਹੁੰਦੇ ਨੇ। ਤੇ ਜਿੱਥੇ ਤੇਰੇ ਸੰਜੋਗ ਲਿਖੇ ਸੀ ਉੱਥੇ ਤੇਰਾ ਵਿਆਹ ਹੋ ਗਿਆ। ਹੁਣ ਰੱਬ ਅੱਗੇ ਕਿਹਦਾ ਜ਼ੋਰ ਚੱਲਦਾ ਹੈ? ਕਿਸਮਤ ਹੈ ਤੇਰੀ, ਹੁਣ ਇਹ ਤਾਂ ਤੈਨੂੰ ਕੱਟਣਾ ਹੀ ਪੈਣਾ।
ਉਹ ਤਾਂ ਸਮਝਦੇ ਆ ਬੁਲਬੁਲ ਮੈਂ, ਪਰ ਤੇਰੇ ਭਾਜੀ ਦੀ ਗੱਲ ਤਾਂ ਛੱਡ, ਮੇਰੇ ਤਾਂ ਸੱਸ ਨੇ ਮੇਰਾ ਜਿਉਣਾ ਦੁੱਭਰ ਕੀਤਾ ਹੋਇਆ। ਨਾ ਤਾਂ ਮੈਨੂੰ ਕੋਈ ਸ਼ੌਂਕ ਪੂਰਾ ਕਰਨ ਦਿੰਦੀ ਆ ਤੇ ਨਾ ਹੀ ਮੇਰੇ ਘਰ ਵਾਲੇ ਨੂੰ ਕੋਈ ਸਲਾਹ ਦਿੰਦੀ ਆ।
ਮੈਨੂੰ ਤਾਂ ਲੱਗਦਾ ਸਾਰੀ ਪੱਟੀ ਨਾ ਉਹਦੀ ਪੜ੍ਹਾਈ ਹੋਈ ਹੈ, ਤਾਂ ਹੀ ਤਾਂ ਤੇਰਾ ਹਸਬੈਂਡ ਤੇਰੀ ਕੋਈ ਗੱਲ ਨਹੀਂ ਮੰਨਦਾ, ਤੇਰਾ ਕੋਈ ਸ਼ੌਂਕ ਨਹੀਂ ਪੂਰਦਾ। ਮੈਨੂੰ ਤਾਂ ਲੱਗਿਆ ਸੀ ਕਿ ਤੇਰੀ ਸੱਸ ਦਾ ਸੁਭਾਅ ਤਾਂ ਵਧੀਆ ਹੋਊਗਾ।
ਸੁਭਾਅ ਵਧੀਆ ਹੈਗਾ, ਕੋਈ ਗੱਲ ਨਹੀਂ ਮੰਨਦੀ ਹੈਗੀ। ਮੈਨੂੰ ਤਾਂ ਕਦੇ ਕਦੇ ਐਂ ਲੱਗਦਾ ਵੀ ਮੈਂ ਘਰ 'ਚ ਨਹੀਂ ਜੇਲ੍ਹ 'ਚ ਰਹਿਣੀ ਆ। ਸਾਰੇ ਕੰਮ ਮੈਨੂੰ ਪੁੱਛ ਕੇ ਕਰਨੇ ਪੈਂਦੇ ਆ। ਜੇ ਕਿਤੇ ਬਾਹਰ ਅੰਦਰ ਵੀ ਜਾਣਾ ਤਾਂ ਵੀ ਇਹਨਾਂ ਦੀ ਪਰਮਿਸ਼ਨ ਲੈਣੀ ਪੈਂਦੀ ਆ ਵੀ ਮੈਂ ਜਾਇਆ ਵਾਂ। ਜੋ ਸੋਚਿਆ ਸੀ ਨਾ ਉਹ ਤਾਂ ਜਮ ਹੀ ਨਹੀਂ ਹੋਇਆ, ਉਹਦੇ ਤੋਂ ਵੀ ਉਲਟ ਹੋ ਗਿਆ।
ਮੈਨੂੰ ਤਾਂ ਐਵੇਂ ਸੀ ਵੀ ਤੇਰਾ ਹਸਬੰਡ ਪੜ੍ਹਿਆ ਲਿਖਿਆ ਹੈ, ਪਰ ਇਹ ਇੰਨੇ ਓਲਡ ਵਿਚਾਰਾਂ ਦਾ। ਚੱਲ ਮੰਨਿਆ ਵੀ ਤੇਰੀ ਸੱਸ ਪੜ੍ਹੀ ਲਿਖੀ ਨਹੀਂ ਹੈ, ਤੇਰਾ ਹਸਬੰਡ ਤਾਂ ਤੈਨੂੰ ਸਮਝ ਹੀ ਸਕਦਾ ਨਾ।
ਇਹ ਦੋਨੇ ਮਾਂ ਪੁੱਤ ਨੇ ਇੱਕੋ ਜਿਹੀ ਆ। ਇਹ ਪੜ੍ਹਿਆ ਲਿਖਿਆ ਹੋ ਕੇ ਵੀ ਅਨਪੜ੍ਹ ਵਾਂਗੂ ਹੀ ਆ। ਜਿਵੇਂ ਇਹਦੀ ਮਾਂ ਕਹਿੰਦੀ ਨਾ, ਬਸ ਉਵੇਂ ਹੀ ਕਰਦਾ। ਜੇ ਮਾਂ ਨੇ ਕਹਿਤਾ ਵੀ ਤੂੰ ਇੱਥੇ ਨਹੀਂ ਜਾਣਾ ਤਾਂ ਨਹੀਂ ਜਾਣਾ, ਚਾਹੇ ਕੁਛ ਮਰਜ਼ੀ ਹੋ ਜੇ।
ਤੂੰ ਮੈਨੂੰ ਐਂ ਦੱਸ ਵਿਸ਼ਾਲੀ, ਤੂੰ ਆਪਦੇ ਘਰੇ ਗੱਲ ਕੀਤੀ ਹੈ? ਦੱਸਿਆ ਆਪਦੇ ਘਰਦਿਆਂ ਨੂੰ ਵੀ ਮੇਰੇ ਨਾਲ ਇੰਨਾ ਕੁਝ ਵਾਪਰੀ ਜਾਂਦਾ?
ਯਾਰ, ਮੈਂ ਘਰਦਿਆਂ ਨੂੰ ਕੀ ਦੱਸਾਂ ਬੁਲਬੁਲ, ਉਹਨਾਂ ਨੇ ਆਪਦੀ ਮਰਜ਼ੀ ਨਾਲ ਕੀਤਾਗਾ। ਉਹ ਤਾਂ ਸਗੋਂ ਖੁਸ਼ ਹੁੰਦੇ ਹੋਣਗੇ ਨਾ ਵੀ ਉਹਨਾਂ ਦੀ ਕੁੜੀ ਦਾ ਕੋਈ ਸ਼ੌਂਕ ਨਹੀਂ ਪੂਰਾ ਹੁੰਦਾ। ਮੈਂ ਤਾਂ ਘਰਦਿਆਂ ਨੂੰ ਕੋਸਦੀ ਆ ਵੀ ਮਾੜਾ ਮੋਟਾ ਇੱਕ ਵਾਰ ਦੇਖ ਤਾਂ ਲੈਂਦੇ, ਕੱਲਾ ਪੈਸਾ ਦੇਖ ਲਿਆ, ਇਹ ਨਹੀਂ ਦੇਖਿਆ ਵੀ ਕਿਹੋ ਜਿਹੇ ਬੰਦੇ ਨੇ ਇਹ।
ਚੱਲ ਕੋਈ ਨਾ ਵਿਸ਼ਾਲੀ, ਤੂੰ ਟੈਨਸ਼ਨ ਨਾ ਲੈ, ਕਦੇ ਨਾ ਕਦੇ ਤੇਰੀ ਜ਼ਿੰਦਗੀ 'ਚ ਖੁਸ਼ੀ ਤਾਂ ਆਊਗੀ। ਐਦਾਂ ਥੋੜੀ ਹੈ ਵੀ ਤੇਰੀ ਕਿਸਮਤ ਹਮੇਸ਼ਾ ਰੱਬ ਨੇ ਬੇਕਾਰ ਹੀ ਲਿਖੀ ਹੈ।
ਬੁਲਬੁਲ, ਮੈਨੂੰ ਤਾਂ ਹੁਣ ਜਮਾ ਨਹੀਂ ਲੱਗਦਾ ਹੈਗਾ ਵੀ ਮੇਰੀ ਜ਼ਿੰਦਗੀ ਦੇ ਵਿੱਚ ਵੀ ਕਦੇ ਖੁਸ਼ੀਆਂ ਆਉਣਗੀਆਂ। ਸੱਚੀ ਮੈਂ ਆਪਦੀ ਜ਼ਿੰਦਗੀ ਨੂੰ ਨਾ ਕਿਸੇ ਹੋਰ ਤਰੀਕੇ ਨਾਲ ਸੋਚਿਆ ਸੀ, ਪਰ ਆ ਰੱਬ ਨੇ ਇੱਕੋ ਦਮ ਮੇਰੀ ਜ਼ਿੰਦਗੀ ਜਮਾਂ ਬੇਕਾਰ ਕਰਤੀ। ਇਸ ਤੋਂ ਚੰਗਾ ਤਾਂ ਨਾ ਮੈਂ ਆਪਦੀ ਮਰਜ਼ੀ ਨਾਲ ਵਿਆਹ ਕਰਵਾਇਆ ਹੁੰਦਾ, ਘੱਟੋ ਘੱਟ ਆਪਦੇ ਸ਼ੌਂਕ ਤਾਂ ਪੂਰੇ ਕਰਦੀ। ਹੁਣ ਨਾ ਤਾਂ ਮੈਂ ਘਰ ਵਾਲੇ ਨੂੰ ਕੁਝ ਕਹਿ ਸਕਦੀ ਹਾਂ ਤੇ ਨਾ ਹੀ ਸੱਸ ਨੂੰ, ਨਾ ਹੀ ਆਪਦੇ ਪੇਕੇ ਫੋਨ ਕਰ ਸਕਦੀ ਹਾਂ।
ਵਿਸ਼ਾਲੀ, ਇਹ ਤਾਂ ਤੇਰਾ ਭੁਲੇਖਾ ਹੈ। ਲਵ ਮੈਰਿਜ ਵਾਲਿਆਂ ਦੇ ਵੀ ਡਿਵੋਰਸ ਹੁੰਦੇ ਦੇਖੇ ਨੇ ਮੈਂ। ਪਰ ਤੂੰ ਫਿਕਰ ਨਾ ਕਰ, ਤੂੰ ਕਿਹੜਾ ਰੱਬ ਦਾ ਮਾੜਾ ਕੀਤਾ ਹੈ? ਕਿਤੇ ਨਾ ਕਿਤੇ ਜਾ ਕੇ ਰੱਬ ਤੇਰੀ ਜ਼ਰੂਰ ਸੁਣੂਗਾ।
ਬੁਲਬੁਲ, ਸਹੀ ਦੱਸਾਂ ਤਾਂ ਮੈਂ ਹੁਣ ਰੱਬ ਤੋਂ ਵੀ ਉਮੀਦ ਛੱਡਤੀ। ਪਹਿਲਾਂ ਤਾਂ ਬਹੁਤ ਉਮੀਦਾਂ ਰੱਖਿਆ ਸੀ। ਮੈਂ ਸੋਚਦੀ ਹਾਂ ਵੀ ਰੱਬ ਨੇ ਜਿੰਨੇ ਦੁੱਖ ਮੇਰੀ ਕਿਸਮਤ 'ਚ ਲਿਖਿਆ ਨਾ, ਓਨੇ ਕਿਸੇ ਦੀ 'ਚ ਨਹੀਂ ਲਿਖੇ ਹੋਣੇ।
ਚੱਲ ਕੋਈ ਨਾ ਵਿਸ਼ਾਲੀ, ਤੂੰ ਐਵੇਂ ਫਿਕਰ ਨਾ ਕਰ, ਮੈਂ ਤੇਰੀ ਸੱਸ ਨਾਲ ਗੱਲ ਜ਼ਰੂਰ ਕਰਾਂਗੀ ਤੇ ਉਹ ਸਮਝ ਜੂ।
ਬੁਲਬੁਲ, ਤੈਨੂੰ ਕੀ ਲੱਗਦਾ ਵੀ ਮੈਂ ਆਪਦੀ ਸੱਸ ਨੂੰ ਕਦੇ ਸਮਝਾਇਆ ਨਹੀਂ? ਬਹੁਤ ਵਾਰੀ ਮੱਥਾ ਮਾਰ ਲਿਆ, ਪਰ ਉਹ ਨਹੀਂ ਸਮਝਦੀ ਯਾਰ। ਉਹਨੇ ਤਾਂ ਸੋਚ ਹੀ ਰੱਖਿਆ ਵੀ ਮੈਂ ਆਪਦੀ ਨੂੰਹ ਦਾ ਕੋਈ ਸ਼ੌਕ ਨਹੀਂ ਪੂਰਾ ਕਰਨਾ, ਬਸ ਦੁਖੀ ਕਰਕੇ ਰੱਖਣਾ, ਤੇ ਉਹ ਕਰੀ ਜਾਂਦੀ ਆ।
ਹੁਣ ਕੀ ਕਹਿ ਸਕਦੇ ਹਾਂ ਆਪਾਂ? ਚੱਲ ਐਵੇਂ ਕਰ, ਆਪਾਂ ਕੋਈ ਕੰਮ ਧੰਦਾ ਕਰੀਏ।
ਹਾਂ, ਵੈਸੇ ਵੀ ਉਹ ਆਉਣ ਵਾਲੀ ਹੋਊਗੀ, ਸ਼ਹਿਰ ਗਈ ਸੀਗੀ, ਕਿੰਨਾ ਟਾਈਮ ਹੋ ਗਿਆ ਹੁਣ ਤਾਂ। ਆ ਕੇ ਫਿਰ ਬੋਲਣ ਲੱਗ ਜੂ ਵੀ ਕਿ ਕੰਮ ਨਹੀਂ ਕੀਤਾ ਕੋਈ। ਆ ਜਾ।
ਓਹੋ, ਗਰਮੀ ਨੇ ਅੱਡ ਵੱਟ ਕੱਢੇ ਪਏ ਆ। ਰੱਬ ਨੂੰ ਵੀ ਐ ਨਹੀਂ ਹੈਗਾ ਵੀ ਚਾਰ ਕਣੀਆਂ ਪਾ ਦੇ। ਖਾਨੀ ਜਿਹਾ ਬੁੱਢਾ ਕਿੱਥੇ ਜਾ ਕੇ ਪਾਉਂਦਾ, ਬੱਦਲ ਜਿਹੀ ਉਦੋਂ ਕਰ ਲੈਂਦਾ।
ਆਂਟੀ ਜੀ, ਤੁਸੀਂ ਇੱਥੇ ਕਾਹਨੂੰ ਬਹਿ ਗਏ?
ਹਾਂ ਪੁੱਤ।
ਅੰਦਰ ਆ ਜਾਓ।
ਨੀ ਧੀਏ, ਅੰਦਰ ਤਾਂ ਮੈਨੂੰ ਹੀ ਸੰਘਾਟਾ ਆ ਜਾਂਦਾ ਹੈਗਾ, ਲਾਈਟ ਹੈ ਨਹੀਂ, ਮੈਂ ਇੱਥੋਂ ਨਹੀਂ ਬੈਠਿਆ ਜਾਂਦਾ। ਇੱਥੇ ਫੇਰ ਵੀ ਮਾੜੀ ਜਿਹੀ ਹਵਾ ਲੱਗਦੀ ਹੈ ਭਾਈ।
ਨਾਲੇ ਮੈਨੂੰ ਐਂ ਦੱਸ ਕੁੜੇ, ਤੇਰਾ ਘਰ ਪਰਿਵਾਰ ਸਭ ਠੀਕ ਹੈ?
ਹਾਂਜੀ ਆਂਟੀ ਜੀ, ਸਾਰੇ ਠੀਕ ਸੀਗੇ। ਤੇ ਘਰ ਵਿੱਚ ਹੈ ਹੀ ਕੌਣ ਹੈ? ਮੈਂ ਤੇ ਮੇਰੇ ਹਸਬੈਂਡ, ਤੇ ਹਸਬੈਂਡ ਤਾਂ ਕੰਪਨੀ ਵੱਲੋਂ ਸਿੰਗਾਪੁਰ ਗਏ ਹੋਏ ਨੇ। ਮੈਂ ਘਰੇ ਇਕੱਲੀ ਸੀ, ਮੈਂ ਸੋਚਿਆ ਚੱਲ ਵਿਸ਼ਾਲੀ ਕੋਲ ਆ ਜਾ, ਹਫਤਾ ਲਗਾ ਜਾਂਗੀ।
ਅੱਛਾ, ਤੇਰੇ ਘਰ ਵਾਲਾ ਸਿੰਗਾਪੁਰ ਗਿਆ ਤੇ ਫਿਰ ਤੂੰ ਕਾਮਲੀ ਇੱਥੇ ਕੀ ਕਰਦੀ ਐ? ਤੂੰ ਨਾਲ ਕਾਹਤੋਂ ਨਹੀਂ ਗਈ? ਨਹੀਂ, ਮੇਰੀ ਗੱਲ ਸੁਣ ਲੈ, ਬੰਦੇ ਦੇ ਨਾਲ ਜਾਈਦਾ ਹੁੰਦਾ, ਅੱਜ ਕੱਲ ਬੇੜਾ ਵਕਤ ਬਹੁਤ ਮਾੜਾ ਹੈ।
ਆਂਟੀ ਜੀ, ਜੇ ਤਾਂ ਉਹ ਘੁੰਮਣ ਗਏ ਹੁੰਦੇ ਫਿਰ ਤਾਂ ਮੈਂ ਨਾਲ ਚੱਲ ਜਾਂਦੀ। ਉਹ ਤਾਂ ਕੰਪਨੀ ਵੱਲੋਂ ਟੂਰ ਗਿਆ, ਫਿਰ ਮੈਂ ਐਵੇਂ ਜਾ ਨਹੀਂ ਸਕਦੀ ਸੀ, ਤੁਹਾਨੂੰ ਪਤਾ ਹੀ ਹੈ।
ਲੈ ਦੱਸ ਭਾਈ, ਆ ਟੂਰਾਂ ਟਾਰਾਂ ਤੇ ਵੀ ਐਵੇਂ ਪੈਸੇ ਖਰਾਬ ਕਰਨੇ ਆ? ਵੀ ਜੇ ਚਾਰ ਪੈਸੇ ਜੋੜ ਦਿਓ ਤਾਂ ਸਾਂਭ ਕੇ ਰੱਖ ਲਓ, ਦੱਸ ਪੈਸੇ ਐ ਖਰਾਬ ਥੋੜੀ ਕਰੀਦੇ ਹੁੰਦੇ ਆ।
ਲੈ, ਪੈਸੇ ਵੇਸਟ ਵਾਲੀ ਕਿਹੜੀ ਗੱਲ ਹੈ ਆਂਟੀ ਜੀ? ਜੇ ਆਪਾਂ ਘੁੰਮਾਂ ਫਿਰਾਂਗੇ ਨਹੀਂ, ਆ ਪੈਸੇ ਕਮਾ ਕੇ ਫਿਰ ਫਾਇਦਾ ਕੀ ਹੈ ਜੇ ਆਪਾਂ ਵਰਤਣੇ ਹੀ ਨਹੀਂ ਹੈਗੇ?
ਲੈ ਦੱਸ, ਲੈ ਮੇਰੀ ਗੱਲ ਸੁਣ ਲੈ ਕੁੜੀਏ, ਤੂੰ ਨਿਆਣੀ ਆ ਹਲੇ, ਤੈਨੂੰ ਨਹੀਂ ਪਤਾ, ਜਦੋਂ ਕੋਈ ਬਿਪਤਾ ਪੈ ਜਾਂਦੀ ਨਾ, ਜੇ ਚਾਰ ਪੈਸੇ ਜੋੜੇ ਹੋਏ ਹੋਣਗੇ ਤਾਂ ਕੰਮ ਆ ਜਾਂਦੇ ਆ, ਨਹੀਂ ਅੱਜ ਕੱਲ ਤੈਨੂੰ ਪਤਾ ਰਿਸ਼ਤੇਦਾਰ ਵੀ ਅਗਲਾ ਦਵਾਨੀ ਨਹੀਂ ਦਿੰਦਾ ਔਖੇ ਵੇਲੇ।
ਉਹ ਚੱਲ, ਰਿਸ਼ਤੇਦਾਰ ਦਾ ਤਾਂ ਪਤਾ ਹੀ ਹੈ ਕਿਹੜਾ ਨਾਲ ਖੜਦਾ ਹੁੰਦਾ। ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਜੇ ਚਾਰ ਪੈਸੇ ਹੈਗੇ ਨੇ ਨਾ, ਆਪਣੀ ਲਾਈਫ ਨੂੰ ਇੰਜੋਏ ਕਰੋ ਬਸ।
ਨਹੀਂ, ਮੇਰੀ ਗੱਲ ਸੁਣ ਲੈ, ਆ ਚੱਚਰ ਜੇ ਭਾਈ ਇਸ ਤਾਂ ਨਾ ਕਦੇ ਕੀਤੇ, ਨਾ ਸਾਨੂੰ ਚੰਗੇ ਲੱਗਦੇ। ਨਾਲੇ ਤੀਵੀਆਂ ਤਾਂ ਘਰ ਦੇ ਵਿੱਚ ਹੀ ਬੈਠੀਆਂ ਚੰਗੀਆਂ ਲੱਗਦੀਆਂ ਹੁੰਦੀਆਂ, ਤੀਵੀਆਂ ਦਾ ਤਾਂ ਹੱਕ ਹੀ ਨਹੀਂ ਬਾਹਰੇ ਫਿਰਨ ਦਾ।
ਇਹ ਗੱਲ ਤਾਂ ਤੁਹਾਡੀ ਗਲਤ ਆ। ਜਿਹੜੀ ਔਰਤ ਪੂਰੇ ਘਰ ਨੂੰ ਸਾਂਭਦੀ ਹੈ, ਜੇ ਉਹਦੀ ਖੁਆਇਸ਼ਾਂ ਹੀ ਨਾ ਪੂਰੀਆਂ ਕਰਨ, ਫਿਰ ਇਹ ਜਿਹੀ ਜ਼ਰੂਰਤਾਂ ਦਾ ਕੀ ਫਾਇਦਾ?
ਲੈ ਦੱਸ, ਉਹ ਕੋਈ ਖੁਆਇਸ਼ਾਂ ਨਾ ਪੂਰੀਆਂ ਕਰਨ। ਨਹੀਂ ਪਰ ਖੁਆਇਸ਼ਾਂ ਘਰੇ ਬਹਿ ਕੇ ਕੀ ਪੂਰੀਆਂ ਨਹੀਂ ਹੁੰਦੀਆਂ, ਬਾਹਰੇ ਨਿਕਲ ਕੇ ਕੀ ਵਾਲੀਆਂ ਹੁੰਦੀਆਂ?
ਆਂਟੀ ਜੀ, ਅੱਜ ਕੱਲ੍ਹ ਜ਼ਮਾਨਾ ਬਹੁਤ ਬਦਲ ਗਿਆ ਤੇ ਜ਼ਮਾਨੇ ਨਾਲ ਆਪਾਂ ਨੂੰ ਬਦਲਣਾ ਹੀ ਪੈਣਾ ਹੈ।
ਨਹੀਂ, ਮੇਰੀ ਗੱਲ ਸੁਣ ਲਾ, ਆਈਆਂ ਆਈਆਂ ਗੱਲਾਂ ਤਾਂ ਨਾ ਫਿਲਮਾਂ ਫੁਲਮਾਂ 'ਚ ਹੀ ਚੰਗੀਆਂ ਲੱਗਦੀਆਂ ਹੁੰਦੀਆਂ, ਜਮਾਨਾ ਜਮੂਨਾ ਕੁਛ ਨਹੀਂ ਬਦਲਿਆ ਭਾਈ। ਤੀਵੀਂ ਤਾਂ ਦੇਖ ਕੱਲ ਵੀ ਘਰ ਦੇ ਅੰਦਰ ਹੀ ਰਹਿ ਕੇ ਚੰਗੀ ਲੱਗਦੀ ਸੀ, ਅੱਜ ਵੀ। ਜੇ ਤੀਵੀਂ ਘਰ ਤੋਂ ਬਾਹਰ ਨਿਕਲੂ, ਤੈਨੂੰ ਪਤਾ ਹੈ ਨਹੀਂ ਲੋਕ ਸੌ ਸੌ ਗੱਲਾਂ ਬਣਾਉਂਦੇ ਆ। ਤੁਹਾਡੇ ਵਰਗਿਆਂ ਨੂੰ ਕੀ ਪਤਾ, ਤਾਂ ਹੀ ਆਪਦੀਆਂ ਗੱਲਾਂ ਬਣਵਾ ਲੈਂਦੀਆਂ ਨੇ।
ਲੋਕਾਂ ਦਾ ਕੀ ਹੈ, ਜੇ ਤਾਂ ਆਪਾਂ ਸਹੀ ਆ ਤਾਂ ਵੀ ਆਪਾਂ ਨੂੰ ਗਲਤ ਕਹਿਣਾ, ਜੇ ਗਲਤ ਆ ਉਹ ਤਾਂ ਤੁਹਾਨੂੰ ਪਤਾ ਹੀ ਹੈ, ਲੋਕਾਂ ਦੇ ਮੂੰਹ ਨਹੀਂ ਫੜੇ ਜਾ ਸਕਦੇ।
ਲੈ ਦੱਸ, ਉਹ ਕਿ ਲੋਕਾਂ ਦੀ ਪਰਵਾਹ ਨਾ ਕਰੋ। ਕੁੜੇ, ਆਪਾਂ ਸਮਾਜ 'ਚ ਹੀ ਰਹਿਣੇ ਆ, ਦੁੱਖ ਦੇ ਸੁੱਖ ਦੇ ਲੋਕ ਹੀ ਕੰਮ ਆਉਣਗੇ।
ਆਂਟੀ ਜੀ, ਆਪਾਂ ਲੋਕਾਂ ਤੋਂ ਲੈਣਾ ਕੀ ਹੈ? ਲੋਕ ਨਹੀਂ ਕੰਮ ਆਉਂਦੇ ਅੱਜ ਕੱਲ੍ਹ, ਅੱਜ ਕੱਲ੍ਹ ਤਾਂ ਆਪਣੇ ਹੀ ਕੰਮ ਆਉਂਦੇ ਨੇ।
ਮੇਰੀ ਗੱਲ ਸੁਣ ਲੈ ਭਾਈ, ਮੈਨੂੰ ਤਾਂ ਤੇਰੀਆਂ ਗੱਲਾਂ ਹੀ ਨਾ ਪੱਲੇ ਨਹੀਂ ਪੈਂਦੀਆਂ ਹੈਗੀਆਂ। ਇਹ ਤਾਂ ਦੇਖ ਸਾਡਾ ਪਿੰਡ ਹੈ, ਪਿੰਡ 'ਚ ਇਹੋ ਜਿਹਾ ਮਾਹੌਲ ਨਹੀਂ ਹੁੰਦਾ। ਮੈਂ ਤਾਂ ਆਪਦੀ ਨੂੰਹ ਨੂੰ ਨਾ ਅੱਜ ਬਾਹਰ ਨਿਕਲਣ ਦੇਵਾਂ, ਨਾ ਪਹਿਲਾਂ ਕਦੇ ਨਿਕਲਣ ਦਿੱਤੀ ਹੈ।
ਆਂਟੀ ਜੀ, ਉਹੀ ਤੁਹਾਡੀ ਬੁੜੀਆਂ ਵਾਲੀ ਸੋਚ। ਅੱਜ ਕੱਲ੍ਹ ਨਾ ਜ਼ਮਾਨਾ ਬਹੁਤ ਬਦਲ ਚੁੱਕਾ, ਔਰਤਾਂ ਕੀ ਕੁਛ ਨਹੀਂ ਕਰ ਸਕਦੀਆਂ, ਬੰਦੇ ਦੇ ਬਰਾਬਰ ਦਾ ਹੱਕ ਦਿੱਤਾ ਜਾਂਦਾ।
ਨਹੀਂ, ਮੇਰੀ ਗੱਲ ਸੁਣ ਲਾ, ਨਾ ਤਾਂ ਪਹਿਲਾਂ ਤੀਵੀਂ ਬੰਦੇ ਦੇ ਬਰਾਬਰ ਸੀ ਤੇ ਨਾ ਹੀ ਅੱਜ ਹੈ। ਇਹ ਤਾਂ ਗੱਲਾਂ ਨਾ ਜਿਹੜੀਆਂ, ਇਹ ਤਾਂ ਕਿਤਾਬਾਂ 'ਚ ਹੀ ਲਿਖੀਆਂ ਹੋਈਆਂ, ਜਾਂ ਤੇਰੇ ਵਰਗੀਆਂ ਚਾਰ ਅੱਖਰ ਜਿਹੜੀਆਂ ਪੜ੍ਹ ਲੈਂਦੀਆਂ ਉਹ ਸੁਣਾ ਦਿੰਦੀਆਂ।
ਇਹ ਤਾਂ ਭੁਲੇਖਾ ਫਿਰ ਤੁਹਾਡਾ ਆਂਟੀ ਜੀ।
ਔਰਤ ਨੂੰ ਨਾ ਕਦੇ ਵੀ ਗੁਲਾਮ ਬਣਾ ਕੇ ਨਹੀਂ ਰੱਖੀਦਾ, ਹੋ ਆਜ਼ਾਦ ਰਵੇ ਤਾਂ ਵਧੀਆ ਗੱਲ ਹੈ।
ਨਹੀਂ ਬਸ ਕਰ, ਆ ਵਕੀਲਾਂ ਵਾਂਗੂ ਨਾ ਬਹਿਸ ਜੀ ਮੇਰੇ ਨਾਲ ਨਾ ਕਰ, ਸਮਝ ਗਈ ਗੱਲ? ਆ ਜਿਹੜੀਆਂ ਤੇਰੀਆਂ ਗੱਲਾਂ ਹੁੰਦੀਆਂ ਨੇ ਆਪਦੇ ਕੋਲੇ ਰੱਖਿਆ ਕਰ, ਸਾਡੇ ਵਾਲੀ ਨੂੰ ਆ ਪੁੱਠੀ ਮੱਤ ਨਾ ਦੇ ਕੇ ਜਾਈਂ।
ਨਾ ਮੈਂ ਕੀ ਪੁੱਠੀ ਮੱਤ ਦੇਤੀ ਆਂਟੀ ਜੀ?
ਉਹੀ ਪਰ ਲਾਊਂ ਭਾਸ਼ਣ ਦੇਣ ਲੱਗ ਜਾਂਦੀ ਹੈ, ਔਰਤ ਆਜ਼ਾਦ ਹੁੰਦੀ ਹੈ, ਔਰਤ ਗੁਲਾਮ ਨਹੀਂ ਹੁੰਦੀ।
ਮੈਨੂੰ ਪਤਾ ਹੀ ਹੈ।
ਲੈ ਦੱਸ, ਇਹ ਕੋਈ ਗੱਲਾਂ ਚੋਂ ਗੱਲਾਂ ਨੇ ਭਲਾ?
ਆਂਟੀ ਜੀ, ਤੁਹਾਨੂੰ ਤਾਂ ਸਮਝਾਉਣ ਦਾ ਨਾ ਕੋਈ ਫਾਇਦਾ ਨਹੀਂ ਹੈ, ਤੁਹਾਡੀ ਤਾਂ ਉਹੀ ਸੋਚ ਰਹਿਣੀ ਹੈ ਨੀਵੀਂ ਦੀ ਨੀਵੀਂ, ਕਦੇ ਵੀ ਤੁਸੀਂ ਉੱਚੇ ਨਹੀਂ ਜਾ ਸਕਦੇ।
ਨਹੀਂ ਬਸ ਕਰ, ਲੈ ਵੱਡੀ ਆਈ ਵਕੀਲਣੀ, ਦੇਖ ਲਾ ਕੱਲ ਦੀ ਜਵਾਕੜੀ ਮੈਨੂੰ ਮੱਤਾਂ ਦਿੰਦੀ ਹੈਗੀ।
ਵਿਸ਼ਾਲੀ।
ਹਾਂ ਬੁਲਬੁਲ।
ਤੇਰੀ ਸੱਸ ਦਾ ਸੁਭਾਅ ਤਾਂ ਹੋਰ ਹੀ ਹੈ, ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਇਹੋ ਜਿਹੀ ਵੀ ਸੱਸਾਂ ਹੁੰਦੀਆਂ ਨੇ।
ਬੁਲਬੁਲ, ਤੂੰ ਹੁਣ ਆਪ ਹੀ ਦੇਖ ਲੈਣਾ ਵੀ ਸੱਚ ਕੀ ਆ। ਮੈਂ ਤਾਂ ਸੱਚੀ ਕੱਲਾ ਕੱਲਾ ਦਿਨ ਨਾ ਘੁੱਟ-ਘੁੱਟ ਕੇ ਜੀ ਰਹੀ ਆ। ਤੈਨੂੰ ਨਹੀਂ ਪਤਾ ਮੇਰਾ ਇਸ ਘਰ 'ਚ ਰਹਿਣਾ ਕਿਵੇਂ ਦੁੱਭਰ ਹੋਇਆ ਪਿਆ।
ਮੈਂ ਤਾਂ ਆਂਟੀ ਜੀ ਨੂੰ ਬਥੇਰਾ ਸਮਝਾਇਆ, ਪਰ ਉਹ ਤਾਂ ਆਪਣੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ, ਇੱਕ ਵੀ ਗੱਲ ਉਹਦੇ ਪੱਲੇ ਨਹੀਂ ਪਈ ਹੈਗੀ।
ਬੁਲਬੁਲ, ਮੈਂ ਤਾਂ ਤੈਨੂੰ ਪਹਿਲਾਂ ਕਿਹਾ ਸੀ ਵੀ ਉਹਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਤੂੰ ਆਪ ਹੀ ਦੇਖ, ਜਿਹੜੀ ਜਨਾਨੀ ਮੈਨੂੰ ਘਰੋਂ ਨਹੀਂ ਬਾਹਰ ਨਿਕਲਣ ਦਿੰਦੀ ਹੈਗੀ, ਉਹ ਤੇਰੀ ਗੱਲ ਕੀ ਮੰਨੂਗੀ? ਉਹਨੂੰ ਜਿੰਨਾ ਮਰਜ਼ੀ ਸਮਝਾ ਲਾ। ਹੋਰ ਤਾਂ ਹੋਰ, ਜੇ ਮੈਂ ਕੋਈ ਚੀਜ਼ ਲੈਣੀ ਹੁੰਦੀ ਨਾ, ਤਾਂ ਵੀ ਮੈਨੂੰ ਐ ਕਹਿੰਦੀ ਵੀ ਮੈਂ ਲਿਆ ਦੂੰਗੀ, ਤੈਨੂੰ ਬਾਜ਼ਾਰ ਜਾਣ ਦੀ ਕੋਈ ਲੋੜ ਨਹੀਂ। ਹੁਣ ਤੂੰ ਮੈਨੂੰ ਆਪ ਦੱਸ ਵੀ ਤੂੰ ਬਾਜ਼ਾਰ ਜਾਂਦੀ ਨਹੀਂ ਹੈਗੀ?
ਗੱਲ ਤਾਂ ਉਹੀ ਹੈ, ਇੰਨਾ ਸਮਝਾਉਣ ਦੇ ਬਾਵਜੂਦ ਵੀ ਉਹਨੂੰ ਕੋਈ ਸਮਝ ਹੀ ਨਹੀਂ ਲੱਗੀ ਹੈਗੀ। ਤੇ ਮੈਨੂੰ ਐਂ ਦੱਸ, ਤੇਰੇ ਵਿਆਹ ਨੂੰ 3 ਮਹੀਨੇ ਹੋ ਗਏ ਤੇ ਭਾਜੀ ਤੈਨੂੰ ਕਿਤੇ ਘੁਮਾਉਣ ਵੀ ਨਹੀਂ ਲੈ ਕੇ ਗਏ? ਕਮ ਸੇ ਕਮ ਹਨੀਮੂਨ ਤੇ ਤਾਂ ਲੈ ਕੇ ਗਏ ਹੋਣੇ।
ਹਨੀਮੂਨ। ਜਦੋਂ ਮੈਂ ਹਨੀਮੂਨ ਤੇ ਜਾਣ ਦੀ ਗੱਲ ਕੀਤੀ, ਆਖੇ ਮੈਂ ਤਾਂ ਨਾਲ ਚੱਲਦੀ ਆ। ਹੁਣ ਇਹਨੂੰ ਕੌਣ ਦੱਸੇ ਵੀ ਸੱਸਾਂ ਕੀ ਨਾਲ ਜਾਂਦੀਆਂ ਹੁੰਦੀਆਂ ਨੇ।
ਹਾਏ ਮੈਂ ਮਰ ਜਾ, ਤੇਰੀ ਸੱਸ ਨੂੰ ਤਾਂ ਜਮਾ ਅਕਲ ਨਹੀਂ ਹੈਗੀ। ਸੱਚੀ ਦੱਸਾਂ, ਜੇ ਮੇਰੇ ਕੋਲ ਇਹੋ ਜਿਹੀ ਸੱਸ ਹੁੰਦੀ ਨਾ, ਮੈਂ ਤਾਂ ਕੱਚੀ ਨੂੰ ਖਾ ਜਾਂਦੀ।
ਬਸ ਹੁਣ ਤਾਂ ਇਹੀ ਲਾਈਫ ਆ ਬੁਲਬੁਲ। ਜੇ ਘਰੇ ਫੋਨ ਕਰਦੀ ਆ ਤਾਂ ਮੰਮੀ ਡੈਡੀ ਕਹਿੰਦੇ ਆ ਵੀ ਇਹ ਕਿੰਨਾ ਕੁ ਟਾਈਮ ਆ।
ਲੈ ਇਹ ਬੜਾ ਰਟੇ ਰਟਾਇਆ ਡਾਇਲੋਗ ਹੈ ਵੀ ਇਹਨੇ ਕਿਹੜਾ ਸਦਾ ਬੈਠੀ ਰਹਿਣਾ। ਆਪਦੀ ਧੀ ਦੀ ਜ਼ਿੰਦਗੀ ਬਾਰੇ ਤਾਂ ਸੋਚ ਹੀ ਸਕਦੇ ਹੋ ਨਾ।
ਬਸ ਇਹੀ ਤਾਂ ਸਾਡੇ ਸਮਾਜ ਦੀ ਸੋਚ 'ਚ ਫਰਕ ਆ ਬੁਲਬੁਲ। ਸਾਡੇ ਮਾਪੇ ਪਤਾ ਨਹੀਂ ਕਿਹੜੀ ਗੁਲਾਮੀ ਦੇ ਬੱਝੇ ਹੋਏ ਨੇ।
ਤੇ ਉਹੀ ਗੁਲਾਮੀ ਆਪਣੀ ਧੀ ਤੇ ਮੜ ਰਹੇ ਨੇ ਤੇ ਉਹੀ ਗੁਲਾਮੀ ਸਹੁਰੇ ਘਰ ਜਾ ਕੇ ਮਿਲਦੀ ਹੈ।
ਸਹੀ ਕਿਹਾ ਤੂੰ ਬੁਲਬੁਲ, ਜਿਹੜੀ ਕੁੜੀ ਆਪਦੇ ਪੇਕੇ ਘਰੇ ਨਹੀਂ ਨਾ ਆਜ਼ਾਦੀ ਮਾਣ ਸਕਦੀ, ਉਹ ਸਹੁਰੇ ਘਰ ਵੀ ਗੁਲਾਮ ਬਣ ਕੇ ਰਹਿ ਜਾਂਦੀ ਆ।
ਪਰ ਮੇਰੇ ਹਸਬੰਡ ਇਹੋ ਜਿਹੇ ਨਹੀਂ ਨਾ ਉਹਨਾਂ ਦੀ ਸੋਚ। ਆਂਟੀ ਦੀ ਗੱਲਾਂ ਤੋਂ ਤਾਂ ਐਵੇਂ ਪਤਾ ਲੱਗਦਾ ਜਿਵੇਂ ਉਹ ਇਸ ਦੁਨੀਆ ਤੋਂ ਨਹੀਂ, ਕਿਸੇ ਹੋਰ ਹੀ ਦੁਨੀਆ ਤੋਂ ਆਏ ਹੁੰਦੇ ਨੇ।
ਬੁਲਬੁਲ, ਤੈਨੂੰ ਸਹੀ ਗੱਲ ਦੱਸਾਂ ਨਾ, ਮੇਰੇ ਤਾਂ ਹੁਣ ਇਸ ਘਰ 'ਚ ਰਹਿਣ ਨੂੰ ਇੱਕ ਮਿੰਟ ਵੀ ਜੀ ਨਹੀਂ ਕਰਦਾ। ਸਮਝ ਨਹੀਂ ਆਉਂਦੀ ਵੀ ਕੀ ਕਰਾਂ ਤੇ ਕੀ ਨਾ ਕਰਾਂ।
ਵਿਸ਼ਾਲੀ, ਤੂੰ ਐਵੇਂ ਫਿਕਰ ਨਾ ਕਰ, ਆਪਾਂ ਇਸ ਮਸਲੇ ਦਾ ਹੱਲ ਕੱਢਾਂਗੇ।
ਇਸ ਮਸਲੇ ਦਾ ਕੋਈ ਹੱਲ ਨਹੀਂ ਲੱਭਣਾ ਬੁਲਬੁਲ, ਕਿਉਂਕਿ ਯਾਰ ਹੱਲ ਉੱਥੇ ਨਿਕਲਦਾ ਹੁੰਦਾ ਜਿੱਥੇ ਘਰ ਦੇ ਸਾਰੇ ਮੈਂਬਰ ਨਾ ਗੱਲ ਧਿਆਨ ਨਾਲ ਸੁਣਨ। ਇੱਥੇ ਕੋਈ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ।
ਤੂੰ ਐਵੇਂ ਦਿਲ ਉਦਾਸ ਨਾ ਕਰ, ਮੈਂ ਕੁਛ ਨਾ ਕੁਛ ਸੋਚਦੀ ਆ।
ਖੁਸ਼ ਵੀ ਕਿਵੇਂ ਹੋਵਾਂ ਬੁਲਬੁਲ, ਮੇਰੇ ਤਾਂ ਸਾਰੀਆਂ ਖੁਸ਼ੀਆਂ ਇਹਨਾਂ ਨੇ ਫਿੱਕੀਆਂ ਪਾਤੀਆਂ। ਕਿੰਨਾ ਕੁਝ ਸੋਚਿਆ ਸੀ ਪਰ ਕੁਝ ਵੀ ਨਹੀਂ ਹੋਇਆ ਹੈਗਾ।
ਕਦੇ ਕਦੇ ਜ਼ਿੰਦਗੀ ਜ਼ਰੂਰ ਪਲਟਾ ਮਾਰਦੀ ਹੈ ਵਿਸ਼ਾਲੀ, ਵੇਖੀ ਇੱਕ ਦਿਨ ਤੂੰ ਬਹੁਤ ਖੁਸ਼ ਹੋਏਂਗੀ।
ਆਸ ਤਾਂ ਕੋਈ ਨਹੀਂ ਬੁਲਬੁਲ ਹੁਣ, ਤੇ ਨਾ ਹੀ ਕੋਈ ਉਮੀਦ ਆ, ਕਿਉਂਕਿ ਜਿਹੜੇ ਸੁਪਨੇ ਇੱਕ ਵਾਰ ਟੁੱਟ ਜਾਣ ਨਾ, ਉਹ ਦੁਬਾਰਾ ਨਹੀਂ ਜੁੜਦੇ ਹੈਗੇ। ਚੱਲ ਮੇਰੀ ਗੱਲ ਸੁਣ, ਤੂੰ ਬੈਠ ਇੱਥੇ, ਮੈਂ ਕੋਈ ਬਾਹਰ ਕੰਮ ਧੰਦਾ ਦੇਖਾਂ।
ਮੈਂ ਵੀ ਨਾਲ ਹੀ ਕਰਵਾ ਦਿੰਦੀ ਹਾਂ, ਆ ਜਾ।
ਚੱਲ।
ਰੋਬ ਤਾਂ ਮੇਰੇ ਤੇ ਐਂ ਝਾੜਦੀ ਐ ਜਿਵੇਂ ਕੋਈ ਡੀਸੀ ਲੱਗੀ ਹੋਵੇ। ਚੱਕੂ ਬੈਗੜੀ ਜੀ ਤੀਜੇ ਦਿਨ ਤੁਰਪੂ ਇੱਧਰ ਨੂੰ, ਵਿਹਲੜ ਕਿਸੇ ਥਾਂ ਦੀ।
ਮੰਮੀ, ਵਿਸ਼ਾਲੀ ਦੀ ਸਹੇਲੀ ਆਈ ਐ?
ਹਾਂ। ਬੇ ਹੁਣ ਜੇ ਤਾਂ ਦੇਖ ਹੀ ਲਈ, ਮੈਨੂੰ ਕੀ ਪੁੱਛਦਾ?
ਉਹ ਉਧਰ ਬੈਗ ਜਿਹਾ ਪਿਆ ਸੀ, ਮੈਨੂੰ ਐ ਲੱਗਦਾ ਰਹਿਣ ਆਈ ਐ ਜਿਵੇਂ।
ਵਿਆਹ ਹੋ ਰਹਿਣੀ ਆਈ ਹੈਗੀ, ਤੈਨੂੰ ਪਤਾ ਤਾਂ ਹੈਗਾ ਅੱਗੇ ਕਿਹੜਾ ਇਹ ਉਹਦੀ ਮੁੜਦੀ ਹੁੰਦੀ ਹੈ, 5-5 7-7 ਦਿਨ ਲਾ ਕੇ ਜਾਂਦੀ ਹੈ।
ਨਾ ਇਹਦਾ ਕੋਈ ਰਿਸ਼ਤੇਦਾਰ ਹੈ ਨਹੀਂ ਵੀ ਚੱਕ ਕੇ ਮੂੰਹ ਇੱਧਰ ਨੂੰ ਆ ਜਾਂਦੀ ਐ?
ਵੇ ਬਹਿ ਜਾ, ਜੇ ਇਹਦਾ ਕੋਈ ਰਿਸ਼ਤੇਦਾਰ ਹੁੰਦਾ ਫਿਰ ਇੱਧਰ ਨੂੰ ਕਾਹਨੂੰ ਆਉਂਦੀ, ਆਪਣੇ ਘਰ ਤੇ ਹੈ ਇਹਨੂੰ ਵੀ।
ਘਰ ਨਾ ਹੋ ਗਿਆ ਸਾਲਾ, ਧਰਮਸ਼ਾਲਾ ਹੋ ਗਈ।
ਉਹੀ ਤਾਂ ਹੈ, ਆ ਮੇਰੇ ਕੋਲੇ ਆ ਗਈ ਸੀ, ਮੈਨੂੰ ਬਲਾਈ ਮੱਤਾਂ ਜੀਆਂ ਦਿੰਦੀ ਸੀਗੀ।
ਕੀ ਮੱਤ ਦਿੰਦੀ ਸੀ ਤੈਨੂੰ? ਕੀ ਕਹਿੰਦੀ ਸੀ ਹੁਣ ਇਹ?
ਮੈਨੂੰ ਕਹਿੰਦੀ ਓਕੇ ਔਰਤ ਨੂੰ ਆਜ਼ਾਦ ਹੋਣਾ ਚਾਹੀਦਾ, ਬਾਹਰੇ ਘੁੰਮਣਾ ਫਿਰਨਾ ਚਾਹੀਦਾ, ਐ ਘਰ 'ਚ ਜੇਲ੍ਹ ਵਾਂਗੂ ਬੰਦ ਨਹੀਂ ਹੋਣਾ ਚਾਹੀਦਾ।
ਲੈ ਕਰ ਲੋ ਗੱਲ, ਇੱਥੇ ਰਹਿਣ ਆਈ ਹੈ ਕਿ ਸਾਨੂੰ ਮੱਥਾ ਦੇਣ ਆਈ ਹੈ ਇਹ?
ਹਾਂ ਵੇ ਮੈਨੂੰ ਤਾਂ ਐ ਲੱਗਦਾ ਵੀ ਵਿਸ਼ਾਲੀ ਨੇ ਇਹਨੂੰ ਬੁਲਾਇਆ, ਆਪਾਂ ਇਹਨੂੰ ਬਾਹਰੇ ਜਾਣ ਤੋਂ ਰੋਕਤਾ ਸੀ ਨਾ।
ਅੱਛਾ, ਤਾਂ ਫਿਰ ਇਹ ਇਹਨੇ ਸੱਦੀ ਐ? ਕਿਉਂ ਇਹ ਜੱਜ ਲੱਗੀ ਆਪਣੇ ਤੇ?
ਵੇ ਤੈਨੂੰ ਨਹੀਂ ਪਤਾ, ਬੁਲਬੁਲ ਜਹੀ ਜੀ ਆਪ ਹੈ ਨਾ, ਉਹੀ ਜਿਹਨੂੰ ਆਪਣੇ ਵਾਲੀ ਨੂੰ ਮੱਤ ਦੇਊਗੀ। ਹੋਰ ਹੀ ਪੁੱਠੀਆਂ ਜਿਹੀਆਂ ਗੱਲਾਂ ਕਰੀ ਜਾਂਦੀ ਸੀ। ਮੈਨੂੰ ਤਾਂ ਭਾਈ ਇਹ ਜਮਾਂ ਹੀ ਚੰਗੀ ਨਹੀਂ ਲੱਗਦੀ, ਪਤਾ ਨਹੀਂ ਇਹ ਕਿਉਂ ਸਾਦੀ ਇਹਨੂੰ।
ਅੱਛਾ, ਇੱਥੇ ਇਹ ਇਹੀ ਕੰਮ ਨੂੰ ਆਈ ਹੈ ਫਿਰ।
ਵੇ ਤੂੰ ਫਿਕਰ ਨਾ ਕਰ, ਮੈਂ ਕਿਤੇ ਇਹਦੇ ਹੱਥ ਆਉਣ ਵਾਲੀ ਆ? ਨਾਲੇ ਇਹ ਕੌਣ ਹੁੰਦੀ ਹੈ ਆਪਣੇ ਘਰ 'ਚ ਦਖਲ ਦੇਣ ਵਾਲੀ?
ਉਹੀ ਤਾਂ ਗੱਲ ਐ, ਪਤਾ ਨਹੀਂ ਕਿੱਥੋਂ ਆ ਜਾਂਦੀਆਂ ਇਹ ਜਿਹੀਆਂ ਕੱਢੀਆਂ ਵੱਡੀਆਂ ਜੀਆਂ।
ਵੇ ਗੱਲ ਤਾਂ ਤੇਰੀ ਸਹੀ ਐ, ਇਹੀਆਂ ਜਿਹੀਆਂ ਕੱਡੀਆਂ ਵੱਡੀਆਂ ਨੂੰ ਸਾਡੇ ਘਰ ਭਲਾ ਕਿਉਂ ਥਿਆਉਂਦਾ ਹੈਗਾ? ਮੈਨੂੰ ਤਾਂ ਐਂ ਲੱਗਦਾ ਇਹ ਤਾਂ ਜਹੀ ਜੀ ਹੈਗੀ ਐ, ਕਿਤੇ ਵਿਸ਼ਾਲੀ ਨੂੰ ਨਾ ਆਪਦੇ ਵਰਗੀ ਕਰ ਜੇ।
ਨਾ ਕੀ ਮਤਲਬ ਤੇਰਾ ਮਾਤਾ, ਮੈਂ ਸਮਝਿਆ ਨਹੀਂ।
ਵੇ ਤੂੰ ਤਾਂ ਜਮਾਂ ਹੀ ਝੁੱਡੂ ਐ, ਤੇਰੇ ਤਾਂ ਕੋਈ ਗੱਲ ਪੱਲੇ ਨਹੀਂ ਪੈਂਦੀ। ਦੇਖੇ ਕਿੰਨੀ ਚੁਸਤ ਚਲਾਕ ਐ, ਮੈਨੂੰ ਤਾਂ ਐਂ ਵੀ ਆਪਦੇ ਵਾਲੇ ਲੱਛਣ ਕਿਤੇ ਇਹਨੂੰ ਨਾ ਸਿਖਾ ਜੇ।
ਗੱਲ ਤਾਂ ਤੇਰੀ ਇਹ ਸਹੀ ਹੈ ਮਾਤਾ, ਤੂੰ ਐਂ ਕਰ, ਪਤਾ ਕਰ ਵੀ ਇਹ ਕਿੰਨੇ ਦਿਨ ਰਹਿਣ ਆਈ ਹੈ।
ਲਾ ਹੋ ਕੇ ਪਤਾ ਕਰ ਵੀ ਜਦੋਂ ਬੈਗ ਤਾਂ ਕੱਪੜਿਆਂ ਦਾ ਭਰੀ ਫਿਰਦੀ ਐ, 5-10 ਦਿਨ ਤਾਂ ਲਾ ਕੇ ਜਾਊ, ਘਰ ਵਾਲਾ ਸਿੰਗਾਪੁਰ ਗਿਆ, ਇਹਨੂੰ ਕਿਹੜਾ ਕੋਈ ਘਰੇ ਪੁੱਛਣ ਵਾਲਾ ਹੈਗਾ?
ਇਹਨੇ ਤਾਂ ਹੋਰ ਹੀ ਸਿਆਪਾ ਖੜਾ ਕਰਤਾ ਨਵਾਂ, ਇਹਨੂੰ ਆਪਣਾ ਘਰ ਹੀ ਲੱਭਿਆ ਸੀ।
ਵੇ ਉਹੀ ਤਾਂ ਹੈ, ਹਲੇ ਤਾਂ ਸ਼ੁਕਰ ਕਰ ਪ੍ਰੀਤ ਨਹੀਂ ਘਰੇ ਹੈਗਾ, ਇਹੀ ਜੀ ਦਾ ਕੀ ਪਤਾ ਮੁੰਡੇ ਨੂੰ ਹੀ ਮਗਰ ਲਾ ਲੇ।
ਕੋਈ ਨਾ ਮਾਤਾ, ਤੂੰ ਖੜ ਜਾ, ਇਹਨੂੰ ਤਾਂ ਮੈਂ ਤੋਰਦਾ ਇੱਥੋਂ।
ਵੇ ਬਸ ਵੇ ਰਹਿਣ ਦੇ ਤੂੰ, ਤੈਨੂੰ ਆਪਣੀ ਅਕਲ ਮੌਤ ਹੈਗੀ, ਕੋਈ ਹੋਰ ਨਾ ਨਵਾਂ ਸਿਆਪਾ ਛੇੜਦੀ, ਮੈਂ ਆਪੇ ਕਰ ਲੂੰ ਗੱਲ ਕੋਈ ਨਾ।
ਮੈਂ ਤਾਂ ਐਂ ਕਹਿਣਾ ਮਾਤਾ, ਵਿਸ਼ਾਲੀ ਨੂੰ ਨਾ 4 ਦਿਨ ਪੇਕੇ ਤੋਰ ਦੇ, ਫਿਰ ਆਪੇ ਵਗ ਜੂ ਮਗਰੋਂ।
ਤੂੰ ਤਾਂ ਨਾ ਟੋਨੀ ਜਮਾਂ ਝੁੱਡੂ ਦਾ ਝੁੱਡੂ ਐ ਨਾ, ਪੇਕੇ ਤੋਰਨ ਵਾਸਤੇ ਵਿਆਹ ਕੇ ਲਿਆਏ ਆਪਾਂ ਉਹਨੂੰ। ਮੈਨੂੰ ਐਂ ਤਾਂ ਦੱਸ ਦੇ, ਘਰੇ ਕੰਮ ਤੇਰੀ ਮਾਂ ਕਰੂ ਫਿਰ?
ਚੱਲ ਠੀਕ ਹੈ ਫਿਰ ਮਾਤਾ, ਜਿਹੜਾ ਤੇਰੇ ਮਨ ਚ ਆਉਂਦਾ ਕਰੀ ਜਾ, ਮੈਂ ਤਾਂ ਖੇਤ ਚੱਲਿਆ।
ਵਗ ਜਾ ਖੇਤ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਭੱਜ ਭੱਜ ਪੈਂਦਾ ਹੈਗਾ। ਇਹ ਕਹਾਣੀ ਕਿਵੇਂ ਨਾ ਕਿਵੇਂ ਤਾਂ ਸੂਤ ਕਰਨੀ ਪਊ, ਮੈਨੂੰ ਹੀ ਕੋਈ ਜੁਗਾੜ ਲਾਉਣਾ ਪਊਗਾ।
ਚੱਲ ਚੰਗਾ ਮਾਤਾ, ਉਹਨੂੰ ਕਹਿ ਦੇ ਮੇਰੀਆਂ ਚਾਰ ਰੋਟੀਆਂ ਲਾ ਦੂਗੀ।
ਵੇ ਕਹਿ ਦਿੰਨੀ ਆ, ਉਹਦੇ ਕੋਲ ਤਾਂ ਇੱਕ ਰੋਟੀ ਨਹੀਂ ਲੈਂਦੀ। ਮੈਂ ਤਾਂ ਆਪ ਕਿਹੜੇ ਵੇਲਿਆਂ ਦੀ ਡਿੱਕੀ ਜਾਨੀ ਆ, ਗਾਹਾਂ ਮੈਂ ਲੇਟ ਹੋ ਜੂ ਭਾਈ, ਮੈਂ ਤਾਂ ਕੁੜੀ ਕੋਲੇ ਸੰਧਾਰਾ ਲੈ ਕੇ ਜਾਣਾ।
ਉਹ ਮਾਤਾ, ਹੁਣੀ ਸੰਧਾਰੇ ਨੂੰ ਕੀ ਹੈ, ਉਹ 2 ਦਿਨ ਰੁੱਕ ਕੇ ਵਗ ਜੀ, ਨਾਲੇ ਆਹ ਵਗ ਜੂ ਉਦੋਂ ਨੂੰ।
ਬੱਲੇ ਵੇ ਤੇਰੇ, ਬਾਹਲਾ ਸਿਆਣਾ ਨਾ ਤੂੰ। ਨਾ ਮੈਂ ਇਹਨੂੰ ਡਿੱਕੀ ਜਾਵਾਂ ਵੀ ਕਦੋਂ ਇਹ ਘਰੋਂ ਨਿਕਲੂ ਤੇ ਮੈਂ ਕੁੜੀ ਕੋਲੇ ਸੰਧਾਰਾ ਲੈ ਕੇ ਜਾਵਾਂ। ਵੀ ਜੇ ਉਹਦੀ ਜਠਾਣੀ ਦਾ ਸੰਧਾਰਾ ਪਹਿਲਾਂ ਆ ਗਿਆ ਨਾ, ਮੈਂ ਕੁੜਮਾਂ 'ਚ ਨੱਕ ਨਹੀਂ ਵਢਾਉਣੀ ਆਪਦੀ। ਨਾਲੇ ਪਤਾ ਅਗਲਾ ਸੌ ਸੌ ਗੱਲਾਂ ਕਰਦਾ ਹੈਗਾ, ਕੁੜੀ ਨੂੰ ਵੀ ਮਿਹਣੇ ਦਿੰਦਾ ਹੈ ਵੀ ਤੇਰੇ ਪੇਕਿਆਂ ਦਾ ਹਾਲੇ ਤੱਕ ਸੰਧਾਰਾ ਨਹੀਂ ਆਇਆ।
ਉਹ ਚੰਗਾ, ਮੇਰੇ ਗੱਲ ਸਿਆਪਾ ਪਾ ਕੇ ਤੁਰ ਜਾ ਕਰ ਤੂੰ, ਨਾਲੇ ਤਿਆਰ ਹੋ ਜਾ, ਬੱਸ ਆਉਣ ਵਾਲੀ ਆ, ਮੈਂ ਵੀ ਦੇਖਾਂ ਕੰਮ ਧੰਦਾ ਕੋਈ।
ਹਾਂ, ਹੋ ਜਾਨੀ ਆ ਤਿਆਰ, ਨਾਲੇ ਉਹਨੂੰ ਕਹਿਣੀ ਆ ਵੀ ਭਾਈ ਉੱਠ ਕੇ ਕਿਸੇ ਕੰਮ ਨੂੰ ਹੱਥ ਪਾ ਲੈ, ਹੋ ਜਾ ਤਿਆਰ ਆ ਕੇ। ਆਏ ਨਹੀਂ ਵੀ ਕੋਈ ਐਂ ਪੁੱਛ ਲੈ ਵੀ ਮਾਂ ਕੋਈ ਚੀਜ਼ ਤਾਂ ਨਹੀਂ ਲਿਆਉਣੀ ਸੰਧਾਰੇ 'ਚ, ਕੀ ਲੈ ਕੇ ਜਾਵਾਂ। ਕਿਹੜਾ ਕੋਈ ਫਿਕਰ ਹੈਗਾ ਵੀ ਆਪੇ ਮਾਂ ਕਰੂਗੀ। ਬੋਲਣ ਨੂੰ ਬੀਹਾਂ ਵਰਗਾ ਹੈਗਾ।
ਉਸਤਾਦ, ਮੈਨੂੰ ਨਹੀਂ ਪਤਾ ਯਾਰ, ਉਹਦਾ ਕੰਡਾ ਕੱਢਣਾ, ਮੈਨੂੰ ਤੇਰਾ ਸਾਥ ਚਾਹੀਦਾਗਾ। ਉਹਨੇ ਸਾਲੇ ਨੇ ਮੇਰੀ ਭੈਣ ਨੂੰ ਛੇੜਿਆਗਾ।
ਕੋਈ ਨਾ ਦੀਪ, ਟੈਨਸ਼ਨ ਨਾ ਲੈ ਤੂੰ। ਤੂੰ ਮੇਰੇ ਨਾਲ ਹਿੱਕ ਡਾ ਕੇ ਖੜਿਆ ਸੀ ਨਾ, ਤਾਂ ਮੈਂ ਪਿੱਛੇ ਨਹੀਂ ਹਟਦਾ। ਹਿੱਕ ਡਾ ਦੂੰ, ਚਾਹੇ ਮਰਨਾ ਮਨਜ਼ੂਰ ਆ, ਮਰ ਜੂ ਮੈਂ, ਪਰ ਪਿੱਛੇ ਨਹੀਂ ਹਟਦਾ।
ਦੇਖ ਲੈ ਉਸਤਾਦ, ਮੈਨੂੰ ਪਤਾ ਵੀ ਯਾਰ ਤੂੰ ਮੈਨੂੰ ਕਦੇ ਨਹੀਂ ਛੱਡਦਾ ਹੈਗਾ। ਯਾਰ ਤੂੰ ਹੀ ਮੇਰੇ ਵਾਸਤੇ ਰੱਬ ਆ, ਬਸ ਮੇਰਾ ਸਾਥ ਦੇ ਦੇ ਇੱਕ ਵਾਰੀ।
ਦੀਪ, ਔਖੇ ਟਾਈਮ ਤੇ ਤੂੰ ਮੇਰਾ ਸਾਥ ਦਿੱਤਾ ਸੀ, ਯਾਦ ਆ ਆਪਣੀ ਕਹਾਣੀ ਉਹ?
ਉਹ ਬਸ ਬਾਈ, ਹੁਣ ਮੈਂ ਉਹ ਗੱਲਾਂ ਯਾਦ ਨਹੀਂ ਕਰਨਾ ਚਾਹੁੰਦਾ।
ਕੋਈ ਨਾ ਦੀਪ, ਤੇਰੀ ਭੈਣ ਹੋਈ ਚਾਹੇ ਮੇਰੀ ਭੈਣ ਹੋਈ, ਮੈਂ ਪਿੱਛੇ ਨਹੀਂ ਹਟਦਾ। ਅੱਜ ਸ਼ਾਮ ਨੂੰ 5 ਵਜੇ ਉਹੀ ਜਗ੍ਹਾ ਤੇ ਮਿਲਦੇ ਆਂ ਜਿੱਥੇ ਕਾਂਡ ਕੀਤਾ ਸੀ।
ਚੱਲ ਠੀਕ ਆ ਉਸਤਾਦ, ਹੁਣ ਦੇਖੀ ਫਿਰ ਉਹਦਾ ਕਾਂਡ ਨਿਕਲ।
ਦੀਪ, ਤੂੰ ਜਾ, ਆਪਾਂ ਸ਼ਾਮ ਨੂੰ ਮਿਲਦੇ ਹਾਂ।
ਠੀਕ ਹੈ।
ਠੀਕ ਆ, ਨਿਕਲ। ਤੁਸੀਂ ਇੱਥੇ ਹੀ ਕਰਨ ਆਏ ਹੋ? ਜੇ ਕੋਈ ਦੇਖ ਲੈਂਦਾ ਐਵੇਂ ਕਲੇਸ਼ ਪਊਗਾ।
ਮੈਂ ਕਿਹੜਾ ਆਪ ਆਉਣੀ ਆ, ਇਹ ਤਾਂ ਕੋਈ ਖਿੱਚ ਆ ਜਿਹੜੀ ਮੈਨੂੰ ਤੇਰੇ ਤਰਫ ਖਿੱਚ ਲਿਆਉਂਦੀ ਆ।
ਮੈਂ ਇਹੋ ਜਿਹਾ ਮੁੰਡਾ ਨਹੀਂ ਹੈਗਾ ਵੀ ਤੇਰੇ ਨਾਲ ਪਿਆਰ ਕਰੂੰ। ਮੇਰੇ ਰਾਹ ਹੋਰ ਆ। ਮੈਂ ਤੁਹਾਡੇ ਮੂਹਰੇ ਹੱਥ ਜੋੜਦਾ, ਤੁਸੀਂ ਮੇਰੇ ਪਿੱਛੇ ਨਾ ਆਓ। ਮੈਂ ਆਪਦੇ ਬਾਈ ਦਾ ਘਰ ਨਹੀਂ ਖਰਾਬ ਕਰਨਾ ਚਾਹੁੰਦਾ।
ਅੱਛਾ, ਜਿਹੜਾ ਮੇਰਾ ਘਰ ਖਰਾਬ ਹੋ ਰਿਹਾ ਉਹਦਾ ਕੀ?
ਕੀ ਮਤਲਬ? ਮੈਂ ਸਮਝਿਆ ਨਹੀਂ ਕੁਛ।
3 ਮਹੀਨੇ ਹੋ ਗਏ ਮੇਰੇ ਵਿਆਹ ਨੂੰ ਤੇ ਮੈਨੂੰ ਹਾਲੇ ਤੱਕ ਉਹ ਪਿਆਰ ਨਹੀਂ ਮਿਲਿਆ ਜੋ ਇੱਕ ਪਤਨੀ ਨੂੰ ਆਪਦੇ ਪਤੀ ਤੋਂ ਚਾਹੀਦਾ।
ਉਹ ਫਿਰ ਮੈਂ ਇਹਦੇ 'ਚ ਕੀ ਕਰ ਸਕਦਾ? ਇਹ ਤੁਹਾਡੀ ਆਪਦੀ ਲਾਈਫ ਹੈ, ਤੁਸੀਂ ਦੇਖੋ ਵੀ ਕੀ ਕਰਨਾ ਹੈ।
ਪਰ ਮੈਂ ਤੈਨੂੰ ਦੇਖਣਾ ਚਾਹੁੰਦੀ ਹਾਂ ਅਨਮੋਲ, ਸਿਰਫ ਤੈਨੂੰ, ਤੇ ਮੈਂ ਸੱਚੀ ਤੈਨੂੰ ਬਹੁਤ ਪਿਆਰ ਕਰਦੀ ਹਾਂ।
ਤੁਸੀਂ ਇਹ ਸਭ ਭੁੱਲ ਜਾਓ, ਮੇਰੀ ਜ਼ਿੰਦਗੀ 'ਚ ਪਿਆਰ ਨਾਮ ਦੇ ਸ਼ਬਦ ਦੀ ਨਾ ਕੋਈ ਜਗ੍ਹਾ ਨਹੀਂ।
ਅਨਮੋਲ, ਮੈਂ ਤੈਨੂੰ ਇੰਨਾ ਪਿਆਰ ਕਰੂੰਗੀ ਕਿ ਤੇਰੇ ਅੰਦਰ ਨਾ ਮੁਹੱਬਤ ਆਪਣੇ ਆਪ ਫੁੱਟ ਪਊਗੀ।
ਇਹ ਨਹੀਂ ਹੋ ਸਕਦਾ, ਇਹ ਨਾਮੁਮਕਿਨ ਹੈ। ਤੇ ਤੈਨੂੰ ਪਤਾ ਹੈ ਵੀ ਆਪਣਾ ਰਿਸ਼ਤਾ ਕੀ ਹੈ?
ਇਹ ਹੋ ਸਕਦਾ ਤੇ ਮੈਂ ਇਹਨੂੰ ਮੁਮਕਿਨ ਕਰੂੰਗੀ। ਰਿਸ਼ਤੇ ਦੀ ਗੱਲ ਕਰਦੇ ਹੋ, ਰਿਸ਼ਤਾ ਤਾਂ ਕਦੇ ਵੀ, ਕਿਤੇ ਵੀ ਤੇ ਕਿਸੇ ਨਾਲ ਵੀ ਬਣ ਸਕਦਾ।
ਤੂੰ ਮੈਨੂੰ ਪਿਆਰ ਨਹੀਂ ਕਰ ਸਕਦੀ। ਜਿਹੜੇ ਰਾਹਾਂ ਤੇ ਮੈਂ ਚੱਲਿਆ ਹੋਇਆ ਨਾ, ਮੌਤ ਪਲ ਪਲ ਗੇੜਾ ਮਾਰਦੀ ਆ।
ਮੈਂ ਤੇਰੀ ਮੌਤ ਅੱਗੇ ਨਾ ਢਾਲ ਬਣ ਕੇ ਖੜ ਜੂੰਗੀ ਤੇ ਤੈਨੂੰ ਤੱਤੀ ਵਾ ਨਹੀਂ ਲੱਗਣ ਦਿੰਦੀ।
ਉਹ ਮੈਂ ਨਹੀਂ ਪਿਆਰ ਕਰਦਾ ਤੈਨੂੰ, ਮੇਰੇ ਭਰਾ ਦੀ ਇੱਜ਼ਤ ਆ ਤੂੰ।
ਪਰ ਮੈਂ ਤੈਨੂੰ ਪਿਆਰ ਕਰਦੀ ਆ।
ਤੁਸੀਂ ਐਵੇਂ ਬਿਨਾਂ ਵਜ੍ਹਾ ਸੋਚੀ ਬੈਠੇ ਹੋ, ਬਾਅਦ ਚ ਪਛਤਾਉਣਾ ਪਵੇ। ਸੰਭਲ ਜਾਓ ਤੁਸੀਂ ਹੁਣੇ।
ਜੇ ਸੰਭਲ ਨਹੀਂ ਹੁੰਦਾ ਨਾ, ਫਿਰ ਡਿੱਗਦੀ ਕਿਉਂ? ਅਨਮੋਲ, ਮੈਨੂੰ ਨਾ ਤੇਰੀਆਂ ਬਾਹਾਂ ਦਾ ਸਕੂਨ ਚਾਹੀਦਾ।
ਇਹ ਬਾਹਾਂ ਨਾ ਤੇਰੇ ਬਾਹਾਂ ਚ ਆਉਣ ਨੂੰ ਨਹੀਂ ਬਣੀਆਂ, ਤੈਨੂੰ ਹੀ ਪਤਾ ਹੈ ਵੀ ਮੇਰਾ ਰਾਹ ਕਿਹੜਾ ਹੈ।
ਹਾਂ, ਮੈਂ ਸਭ ਕੁਝ ਜਾਣਦੀ ਆ ਵੀ ਤੂੰ ਕਿਹੜੇ ਰਾਹਾਂ ਤੇ ਤੁਰਿਆ ਫਿਰਦਾ, ਪਰ ਤੇਰੇ ਅੰਦਰ ਵੀ ਤਾਂ ਇੱਕ ਦਿਲ ਆ ਤੇ ਉਹ ਪਿਆਰ ਭਾਲਦਾ।
ਭਾਬੀ, ਹਾਂ ਜਿਹੜਾ ਦਿਲ ਆ ਨਾ, ਇਹ ਪੱਥਰ ਹੋ ਚੁੱਕਿਆ, ਹੁਣ ਨਹੀਂ ਪਿਘਲਦਾ ਇਹ।
ਐਕਸ਼ਨ।
ਇੱਕ ਔਰਤ ਦੇ ਰੋਣ ਦੀ ਆਵਾਜ਼ ਨਾਲ ਨਾ ਪੱਥਰ ਵੀ ਰੋਣ ਲੱਗਦਾ, ਫਿਰ ਮੇਰੇ ਪਿਆਰ ਨਾਲ ਤੇਰਾ ਪੱਥਰ ਦਿਲ ਕਿਉਂ ਨਹੀਂ ਪਿਘਲ ਸਕਦਾ?
ਤੁਸੀਂ ਜਾਓ ਇੱਥੋਂ, ਜੇ ਕੋਈ ਇੱਥੇ ਆ ਗਿਆ ਐਵੇਂ ਕਲੇਸ਼ ਖੜਾ ਹੋਊ।
ਮੈਨੂੰ ਨਹੀਂ ਕੁਝ ਪਤਾ ਹੈਗਾ, ਕੋਈ ਆਵੇ ਚਾਹੇ ਨਾ ਆਵੇ, ਮੈਂ ਹੁਣ ਉਦੋਂ ਜਾਊਂਗੀ ਜਦੋਂ ਤੂੰ ਮੈਨੂੰ ਹਾਂ ਕਰੇਗਾ।
ਮੈਨੂੰ ਬਖਸ਼ ਦੇ, ਕਿਉਂ ਐਵੇਂ ਘਰ ਖਰਾਬ ਕਰਦੀ ਐ? ਸਮਝ ਜਾ।
ਤੂੰ ਸਮਝ ਜਾ ਨਾ, ਮੈਂ ਤੈਨੂੰ ਪਿਆਰ ਕਰਦੀ ਆ। ਕਿੰਨੀ ਕੁ ਵਾਰ ਸਮਝਾਵਾਂ? ਹੁਣ ਤੂੰ ਮੈਨੂੰ ਚਾਹੇ ਰੱਖ ਚਾਹੇ ਮਾਰ, ਪਰ ਮੈਂ ਨਹੀਂ ਜਾਂਦੀ।
ਪਰ ਮੈਂ
ਮੈਂ ਕੁਛ ਨਹੀਂ ਸੁਣਨਾ, ਤੈਨੂੰ ਮੈਨੂੰ ਅਪਣਾਉਣਾ ਹੀ ਪਊਗਾ। ਮੈਂ ਤੈਨੂੰ ਬਹੁਤ ਪਿਆਰ ਕਰਦੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣੇ ਹੁਣੇ ਤੁਸੀਂ ਸਾਡੀ ਨਵੀਂ ਸੀਰੀਜ਼ ਦਾ ਪਹਿਲਾ ਭਾਗ ਦੇਖ ਚੁੱਕੇ ਹੋ। ਦੱਸੋ ਫਿਰ ਜੇ ਤੁਹਾਨੂੰ ਵਧੀਆ ਲੱਗਿਆ ਤਾਂ ਕਮੈਂਟ ਜ਼ਰੂਰ ਕਰਿਓ, ਆਪਣੇ ਰਿਸ਼ਤੇਦਾਰਾਂ 'ਚ ਤੇ ਯਾਰਾਂ ਦੋਸਤਾਂ 'ਚ ਜ਼ਰੂਰ ਸ਼ੇਅਰ ਕਰਿਓ। ਬਹੁਤ ਘੈਂਟ ਸਟੋਰੀ ਹੈ, ਅਲੱਗ ਕਨਸੈਪਟ ਹੈ। ਸੈਕਿੰਡ ਭਾਗ ਇਹਦਾ ਰੈਡੀ ਪਿਆ, ਬਹੁਤ ਜਲਦੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਜੇ ਤੁਸੀਂ ਪਹਿਲੇ ਭਾਗ ਨੂੰ ਪਿਆਰ ਦਿੰਦੇ ਹੋ ਤੇ ਤੁਸੀਂ ਪਿਛਲੀ ਸੀਰੀਜ਼ ਨੂੰ ਕੈਨੇਡਾ ਦੇ ਲਾਲਚ 'ਚ ਸਗੀ ਭੈਣ ਨਾਲ ਵਿਆਹ, ਉਹਨੂੰ ਬਹੁਤ ਪਿਆਰ ਦਿੱਤਾ, ਬਹੁਤ ਵਧੀਆ ਸੀਰੀਜ਼ ਤੁਸੀਂ ਚਲਾਈ। ਤੇ ਹੁਣ ਅੱਗੇ ਆਪਾਂ ਨਵੀਂ ਸੀਰੀਜ਼ ਲੈ ਕੇ ਆ ਰਹੇ ਹਾਂ, ਤੇ ਦੇਖੋ ਫਿਰ ਤੁਹਾਨੂੰ ਕਿੱਦਾਂ ਦੀ ਲੱਗੀ, ਦੱਸੋ ਕਮੈਂਟਾਂ 'ਚ। ਜੇ ਵਧੀਆ ਲੱਗੀ ਤਾਂ ਕਮੈਂਟ, ਲਾਈਕ, ਸ਼ੇਅਰ ਖਿੱਚ ਕੇ ਰੱਖੋ ਬਈ, ਅਸੀਂ ਵੀ ਖਿੱਚ ਕੇ ਰੱਖਿਆ ਹੋਇਆ, ਤੁਹਾਨੂੰ ਨਾਰਾਜ਼ ਨਹੀਂ ਹੋਣ ਦਿੰਦੇ।
ਵਧੀਆ ਲੈ ਕੇ ਆਵਾਂਗੇ ਅੱਗੇ ਤੋਂ ਅੱਗੇ ਸੀਰੀਜ਼। ਦੱਸੋ ਫਿਰ ਕਮੈਂਟਾਂ 'ਚ ਤੁਹਾਨੂੰ ਕਿੱਦਾਂ ਦੀ ਲੱਗੀ। ਧੰਨਵਾਦ ਜੀ। ਤੇ ਅਗਲੀ ਵੀਡੀਓ 'ਚ ਕਮੈਂਟਾਂ 'ਚ ਨਾਂ ਵੀ ਬੋਲਾਂਗੇ, ਜਿਹੜੇ ਬੰਦੇ ਨੇ ਕਮੈਂਟ ਕਰਿਆ, ਇੱਕ ਇੱਕ ਦੋ ਦੋ ਕਮੈਂਟ ਜ਼ਰੂਰ ਕਰਕੇ ਆਇਓ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਦਿੱਤੀ ਬੈਲ ਆਈਕਨ ਜ਼ਰੂਰ ਦਬਾ ਲਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਸੈਕੰਡ ਭਾਗ ਦੇ ਨਾਲ ਬਹੁਤ ਜਲਦੀ। ਦਿਓ ਪਿਆਰ ਇੰਨੇ ਪਹਿਲੇ ਭਾਗ ਨੂੰ। ਧੰਨਵਾਦ ਜੀ।